ਉਹ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਉਸ ਵਿੱਚ ਵੈਰੀਫਾਈ ਕਰ ਰਹੇ ਆ ਫਰਦਰ ਵੀ ਇਹ ਡਰੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਹੈ ਅਗਰ ਇਨਵੈਸਟੀਗੇਸ਼ਨ ਕਰਾਂਗੇ ਇਸ ਉੱਤੇ ਸਰ ਡਰੋਨ ਕਿਹੜੀ ਕੰਪਨੀ ਹੈਗਾ ਬਾਤ ਤੇ ਕਿੰਨਾ ਕੁ ਵਜਨ ਤੇ ਕਿੱਥੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਐਗਜ਼ੈਕਟਲੀ ਇਹ ਜਿਹੜੀ ਹੈਗੀ ਫ੍ਰੀਕਵੈਂਸੀ ਹੈ ਜਾਂ ਜੋ ਵੀ ਇਹਦਾ weight ਹੈ ਜਾਂ ਇਹ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਚੰਦੂ ਬਟਾਲੇ ਪਜੀ ਡਰੋਨ ਦੇ ਸਬੰਧ ਘਾਰੇ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਦਾਂ ਹਾਂ ਹੋ ਸਕਦਾ ਚੰਦੂ ਬਟਾਲੇ ਜਿੱਥੇ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅ ਹੁਣ ਤੱਕ ਕੀਤਾ ਗਿਆ ਕੋਈ ਸਸਪੈਂਸ਼ਨ ਕੀਤਾ ਯਾਰ ਹਾਂ ਹੁਣ ਅਸੀਂ ਏਰੀਆ ਦਾ ਸਸਪੈਂਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵ்கਾਰੇ ਹਨ ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਹੈ ਚੰਦੂ ਮਡਾਲਾ ਸਾਈਡ ਵੀ ਹੈਗੀ ਸਾਡੀ ਸਰਟੀਫਿਕੇਸ਼ਨ ਪ੍ਰੋਪਰ ਕਰਵਾ ਰਹੇ ਹਾਂ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸ ਨੂੰ ਭੇਜਾਂਗੇ